ਤੂੰ ਹੁਣ ਚਾਈਨਾ ਨਾਲ ਬਿਲਕੁਲ ਨਹੀਂ ਡਾਣਾ। ਹੁਣ ਆਪਾਂ ਧਾਗੇ ਵਾਲੀ ਡੋਰ ਲਿਆਂਦੀ ਆ, ਉਹਨਾਂ ਸਾਨੂੰ ਲਿਆ ਕੇ ਦਿੱਤੀ ਉਹਨਾਂ ਨੇ, ਇਹ ਡੋਰ ਡਾਓ। ਆਪਾਂ ਪੋਕਿਟ ਮਨੀ ਇਹ ਵੱਡੇ ਨ- ਪੁਲਿਸ ਵਾਲੇ ਅੰਕਲ ਨੇ ਲੈ ਕੇ ਦਿੱਤੀ ਡੋਰ।
ਕਿੰਨੇ ਲਿਆ ਕੇ ਦਿੱਤੀ ਡੋਰ?
ਕਹਿੰਦੇ ਹੁਣ ਇਹਨਾਂ ਡਾਓ ਤੇ ਉਹ ਚਾਈਨਾ ਗੱਟੂ ਛੱਡ ਦਿਓ। ਤੇ ਮੈਂ ਪੋਕਿਟ ਮਨੀ ਇਕੱਠੀ ਕਰਕੇ ਗੱਟੂ ਲਿਆਂਦਾ ਸੀ ਚਾਈਨਾ ਦਾ, ਤੇ ਉਹ ਵੀ ਮੈਂ ਸਾਰਾ ਸਾੜਤਾ ਹੁਣ। ਤੇ ਹੁਣ ਮੈਂ ਇਹ ਕਹਿਣਾ ਚਾਹੁੰਦਾ, ਚਾਈਨਾ ਡੋਰ ਨਾਲ ਨਾ ਡਾਓ ਤੇ ਉਹਨਾਂ ਸਖਤ ਬੰਦੀ ਕੀਤੀ ਜਾਵੇ ਚਾਈਨਾ ਡੋਰ ਨੂੰ। ਡੋਰ ਜੀ ਬਿਲਕੁਲ ਵੀ
ਧਾਗੇ ਵਾਲੀ।
ਇਹ ਧਾਗੇ ਵਾਲੀ ਡੋਰ ਜੇ।
ਡੋਰ ਜੇ।
ਆਹ ਵੇਖੋ ਜੀ।
ਕੋਟਨ ਥ੍ਰੈਡ ਡੋਰ ਜੇ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਬਾਕੀ ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੇ, ਤੁਸੀਂ ਵੀ ਨਾ ਡਾਓ। ਤੇ ਹੁਣ ਅਸੀਂ ਵੀ ਕੰਨਾਂ ਨੂੰ ਹੱਥ ਲਾ ਲਏ ਆ, ਤੇ ਹੁਣ ਅੱਜ ਤੋਂ ਬਾਅਦ ਆਪਾਂ ਵੀ ਨਹੀਂ ਚਾਈਨਾ ਨਾਲ ਡਾਵਾਂਗੇ, ਤੇ ਅੱਜ ਤੋਂ ਬਾਅਦ ਆਪਾਂ ਕੋਟਨ ਥ੍ਰੈਡ ਨਾਲ ਡਾਵਾਂਗੇ।
ਠੀਕ। ਪਿੱਛੇ ਆਇਆ, ਪਿੱਛੇ।
ਗਾਇਸ, ਆਹ ਵੇਖੋ, ਸਾਡੇ ਗੱਟੂ ਨੂੰ ਅੱਗ ਲੱਗ ਪੈਟਰੋਲ ਪਾ ਕੇ ਫਿਰ ਸਾਰਾ ਕੁਝ ਕਰ ਦਿੱਤਾ ਗਿਆ, ਅੱਗ ਲੱਗ ਗਈ ਆ।
ਉਹ ਪਿੱਛੇ। ਮਣੀ ਮਣੀ ਇੱਧਰ ਜਾ, ਮਨੂ ਉਧਰ ਆ।
ਤੁਹਾਡੇ ਨਾਲ ਜਲਦ ਪੇਸ਼ ਕਰਾਂਗੇ, ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ। ਠੀਕ ਆ, ਚੱਲ ਚੱਲੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਗੁਰੂ ਨਾਨਕ ਵਾੜਾ ਦੇ ਰਹਿਣ ਵਾਲੇ ਹਾਂ, ਜਿਹਨੀ ਨੀਡ ਵਾਲੀ ਗਲੀ ਦੇ ਵਿੱਚ।
ਕੀ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਪੰਜਾਬ ਪੁਲਿਸ ਵਿੱਚ ਏਐਸਆਈ ਹਾਂ, ਟ੍ਰੈਫਿਕ ਪੁਲਿਸ ਦੇ ਵਿੱਚ ਲੱਗੇ ਹਾਂ, ਡਿਊਟੀ ਕਰ ਰਹੇ ਹਾਂ।
ਹਾਂਜੀ, ਆ ਕੀ ਉਪਰਾਲਾ ਕੀਤਾ ਗਿਆ ਗੁਰੂ ਨਾਨਕ ਵਾੜਾ ਵਿੱਚ?
ਉਪਰਾਲਾ ਦੇਖੋ ਜੀ, ਅਸੀਂ ਸਾਰਿਆਂ ਨੇ ਰਲ ਕੇ ਇਹਨਾਂ ਵੀਰਾਂ ਨਾਲ ਮੈਂ ਗੱਲਬਾਤ ਕੀਤੀ ਸੀ ਕਿ ਭਾਈ ਚਾਈਨਾ ਡੋਰ ਜਿਹੜੀ ਹੈ, ਲੋਕਾਂ ਦੇ ਗਲੇ ਵੱਢੇ ਜਾ ਰਹੇ ਆ, ਬੱਚਿਆਂ ਦੇ ਵੀ, ਵੱਡਿਆਂ ਦੇ ਵੀ, ਸਾਡਾ ਨੁਕਸਾਨ ਹੋ ਰਿਹਾ, ਜਾਨੀ ਨੁਕਸਾਨ ਹੋ ਰਿਹਾ। ਕੱਲ੍ਹ ਨੂੰ ਸਾਡਾ ਮਾਂ ਸਾਡਾ ਬੱਚਾ ਵੀ ਕਿਸੇ ਦਾ ਜਾਂ ਸਾਡਾ ਪਰਿਵਾਰ ਦਾ ਮੈਂਬਰ ਵੀ ਕੋਈ ਹੋ ਸਕਦਾ, ਕਿਉਂਕਿ ਸਾਨੂੰ ਸੀਪੀ ਸਾਹਿਬ ਨੇ, ਸਰਦਾਰ ਗੁਰਪ੍ਰੀਤ ਸਿੰਘ ਜੀ ਸਾਡੇ ਮਾਨਯੋਗ ਸੀਪੀ ਸਾਹਿਬ, ਉਹਨਾਂ ਨੇ ਸਮਝਾਇਆ, ਪ੍ਰੇਰਿਆ ਸੀ ਸਾਨੂੰ ਸਾਰਿਆਂ ਪੁਲਿਸ ਅਫ- ਮੁਲਾਜ਼ਮਾਂ ਨੂੰ ਇ- ਇਕੱਤਰ ਕਰਕੇ। ਉਸ ਤੋਂ ਬਾਅਦ ਸਰਦਾਰ ਹਰਪਾਲ ਸਿੰਘ ਜੀ ਦੇ ਸਾਡੇ ਟ੍ਰੈਫਿਕ ਦੇ ਨੇ ਐਸਪੀ ਸਾਹਿਬ, ਉਹਨਾਂ ਨੇ ਵੀ ਸਾਨੂੰ ਕਿਹਾ ਸੀ ਕਿ ਭਾਈ ਜਿੱਥੇ ਵੀ ਕੋਈ ਚਾਈਨਾ ਡੋਰ ਦਾ ਇਹੋ ਜਿਹਾ ਹੁੰਦਾ ਕੰਮ, ਉਹਨੂੰ ਫੜੋ, ਫੜਾਓ। ਲੇਕਿਨ ਅਸੀਂ ਪਹਿਲਾਂ ਇਹ ਕੋਸ਼ਿਸ਼ ਕੀਤੀ ਵੀ ਆਪਾਂ ਬੱਚਿਆਂ ਨੂੰ ਪ੍ਰੇਰਿਆ ਵੀ ਭਾਈ ਜਿਹਦੇ ਕੋਲ ਹੈਗੀ ਆ ਲਿਆਓ। ਉਹ ਕਹੇ, ਬੱਚਿਆਂ ਨੇ ਕਿਹਾ ਵੀ ਸਾਡੇ ਕੋਲ ਪਿਛਲੇ ਸਾਲ ਦੀਆਂ ਪਈਆਂ। ਮੈਂ ਕਿਹਾ ਜੀ ਕੋਈ ਨਹੀਂ, ਪਿਛਲੇ ਸਾਲ ਦੀਆਂ ਲਿਆਓ, ਜਿਹਨੇ ਐਰਕੀ ਵੀ ਕਿਸੇ ਨੇ ਗਲਤੀ ਨਾਲ ਲਿਆ ਜਾਂਦੀ ਹੈ ਮੁੱਲ, ਲਿਆਓ ਇੱਥੇ ਸਾੜੀਏ। ਕਾਫੀ ਸਾਰੇ ਗੱਟੂ ਜਿਹੜੇ ਸੀ ਇੱਥੇ ਅੱਗ ਲਾ ਕੇ ਸਾੜੇ ਗਏ ਆ, ਤਾਂ ਕਿ ਅਸੀਂ ਇਹ ਚਾਈਨਾ ਡੋਰ ਤੋਂ ਆਪਣੀ ਜਾਨ ਬਚਾ ਸਕੀਏ, ਹੋਰਨਾਂ ਦੀ ਵੀ ਜਾਨ ਬਚਾ ਸਕੀਏ।
ਇਹ ਜਿਹੜੇ ਦੋ ਚਾਰ ਤੁਹਾਡੇ ਆਪਣੇ ਘਰ ਦੇ ਲਾਗੇ, ਉਹਨਾਂ ਨੂੰ ਹੀ ਪ੍ਰੇਰਿਤ ਕੀਤਾ ਕਿ ਪੂਰੇ
ਨਹੀਂ, ਅਸੀਂ ਪੂਰੇ ਗੁਰੂ ਨਾਨਕ ਵਾੜੇ ਵਿੱਚੋਂ ਇਕੱਤਰ ਇਕੱਤਰ ਕੀਤੇ ਆ।
ਕਿੰਨੇ ਕੁ ਘਰ ਹੈਗੇ ਜਿਹੜੇ ਮਹੱਲੇ?
ਕਰੀਬ ਆਪਾਂ ਲਾ ਲਓ ਕਿ ਵੀਹ ਪੱਚੀ ਘਰਾਂ ਦੇ ਵਿੱਚ ਕਿਹਾ, ਜਿਨ੍ਹਾਂ ਦੇ ਵਿੱਚੋਂ ਕਾਫੀਆਂ ਨੇ ਲੈ ਕੇ ਲਿਆ ਕੇ ਦਿੱਤੇ ਸਾਨੂੰ ਇਸ ਗੱਟੂ। ਉਹ ਅੱਗ ਲਾ ਕੇ ਅਸੀਂ ਸਾੜੇ ਨੇ ਸਾਰਿਆਂ ਨੇ, ਪ- ਪੂਰੇ ਮਹੱਲਾ ਵਾਲਿਆਂ ਨੇ।
ਵੇਖਿਆ ਵੀ ਗਿਆ ਇੱਕ ਦੋ ਚੋਰੀ ਬੱਚੇ ਨੇ ਲਿਆਂਦੇ ਤੇ ਤੁਹਾਡੇ ਵੱਲੋਂ ਉਹ ਵੀ ਵਿੱਚ ਪਾ ਕੇ ਸਾੜੇ ਗਏ, ਖੋਹ ਕੇ ਜੀ।
ਬਿਲਕੁਲ ਜੀ, ਉਹਨਾਂ ਨੂੰ ਸਮਝਾਇਆ ਗਿਆ ਵੀ ਪੁੱਤ ਕੱਲ੍ਹ ਨੂੰ ਸਾਡਾ ਬੱਚਾ ਵੀ ਹੋ ਸਕਦਾ, ਜਿਹਦੇ ਸਾਡਾ ਪਰਿਵਾਰ ਦਾ ਮੈਂਬਰ ਵੀ ਕੋਈ ਹੋ ਸਕਦਾ, ਉਹ ਰਾਹ ਜਾਂਦਾ ਹੋਵੇ ਮੋਟਰਸਾਈਕਲ 'ਤੇ, ਸਕੂਟਰ 'ਤੇ ਜਾਂ ਘਰ ਦੇ ਉੱਤੇ ਕੋਈ ਛੱਤ 'ਤੇ ਖਲੋਤਾ ਹੋਵੇ ਤਾਂ ਉਹਦੇ ਵੀ ਫਿਰ ਸਕਦੀ ਹੈ।
ਉਹਨਾਂ ਨੇ ਜੀ ਬੱਚਿਆਂ ਨਾਲ ਗੱਲਬਾਤ ਕੀਤੀ, ਕਹਿੰਦੇ ਉਹ ਪੋਕਟ ਮਨੀ ਆਪਾਂ ਜੋੜ ਜੋੜ ਕੇ ਰੱਖੀ ਸੀ ਪਰ ਚੋਰੀ ਲਿਆਂਦੇ ਸੀ, ਫਿਰ ਵੀ ਉਸ ਦੇ ਬਾਅਦ ਹੀ ਤੁਹਾਡੇ ਕੋਲ ਵੱਲੋਂ ਇਹ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਅਸੀਂ ਬੱਚਿਆਂ ਨੂੰ ਇਹ ਕਿਹਾ ਠੀਕ ਹੈ, ਜਿਸ ਤਰ੍ਹਾਂ ਵੀ ਤੁਸੀਂ ਇਕੱਤਰ ਕਰਕੇ ਮਾਇਆ ਲਿਆਂਦੀ, ਪੈਸੇ ਇਕੱਠੇ ਕਰਕੇ ਲਿਆਂਦੀ ਆ, ਪਰ ਲੇਕਿਨ ਜਿਹੜੀ ਅਸਲੀਅਤ ਹੈ, ਸੱਚਾਈ ਇਹ ਆ ਵੀ ਤੁਹਾਡਾ ਵੀ ਨੁਕਸਾਨ ਹੋ ਸਕਦਾ, ਤੁਹਾਡੀ ਧੌਣ ਵੱਢੀ ਜਾਵੇ, ਫਿਰ ਕੀ ਕਰੋਗੇ?
ਹੂੰ
ਅੱਜ ਤਾਂ ਆਪਾਂ ਹਜ਼ਾਰ ਪੰਦਰਾਂ ਸੌ ਦਾ ਗੱਟੂ ਸਾੜ ਦਾਂਗੇ, ਲੇਕਿਨ ਜੇ ਕਿਸੇ ਧੌਣ 'ਤੇ ਫਿਰ ਗਿਆ ਸੱਠ ਸੱਤਰ ਹਜ਼ਾਰ ਰੁਪਇਆ ਲਾਊਗਾ ਹਸਪਤਾਲ ਦੇ ਵਿੱਚ, ਹੋ ਸਕਦਾ ਕਿਸੇ ਦੀ ਜਾਨ ਵੀ ਜਾ ਸਕਦੀ ਹੈ।
ਹੂੰ ਹੂੰ। ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨਹੀਂ ਹਟਣਦੇ?
ਅਸੀਂ ਤਾਂ ਹੱਥ ਜੋੜ ਕੇ ਕਹਿੰਦੇ, ਬੇਨਤੀ ਕਰਦੇ ਹਾਂ ਕਿ ਸਰਕਾਰ ਨੇ ਜੋ ਉਪਰਾਲਾ ਕੀਤਾ, ਸਾਡੇ ਸੀ ਪੀ ਸਾਹਿਬ ਜੀ ਨੇ ਉਪਰਾਲਾ ਕੀਤਾ, ਸਾਡੇ ਮਾਨਯੋਗ ਟ੍ਰੈਫਿਕ ਦੇ ਜਿਹੜੇ ਐਸ ਪੀ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਨੇ ਉਪਰਾਲਾ ਕੀਤਾ, ਸਾਨੂੰ ਸਮਝਾਉਂਦੇ ਨੇ, ਪ੍ਰੇਰਦੇ ਨੇ। ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਚਾਈਨਾ ਡੋਰ ਨਾਲ ਗੁੱਡੀ ਨਾ ਉਡਾਓ, ਆਪਣੀ, ਆਪਣੇ ਪਰਿਵਾਰ ਦੀ ਅਤੇ ਆਪਣੇ ਆਂਢ ਗੁਆਂਢ, ਆਪਣੇ ਪਰਿਵਾਰਾਂ ਦੀ, ਹੋਰਨਾਂ ਦੇ ਪਰਿਵਾਰਾਂ ਦੀ ਜਾਨ ਬਚਾਓ ਇਸ ਖੂਨੀ ਡੋਰ ਕੋਲੋਂ।
ਤੁਸੀਂ ਕਿੱਥੇ ਨੌਕਰੀ ਕਰਦੇ, ਕਿੱਥੇ ਡਿਊਟੀ ਤੁਹਾਡੀ ਜੀ?
ਮੈਂ ਟ੍ਰੈਫਿਕ ਪੁਲਿਸ ਵਿੱਚ ਨੌਕਰੀ ਕਰਦਾ ਅੰਮ੍ਰਿਤਸਰ ਵਿੱਚ ਹੀ।
ਇਹ ਤੁਹਾਡੇ ਵੱਲੋਂ ਹੀ ਇਕੱਲਾ ਉਪਰਾਲਾ ਕਿ ਤੁਹਾਡੇ ਸਾਥੀਆਂ ਵੱਲੋਂ ਹੋਰ ਵੀ ਤੁਹਾਡੇ ਥਾਣੇਦਾਰ ਨੇ?
ਹੋਰ ਵੀ ਵੇਖ ਕੇ ਕਰਨਗੇ ਜੀ, ਅਸੀਂ ਤਾਂ ਕੋਸ਼ਿਸ਼ ਕੀਤੀ।
ਇਹ ਪਹਿਲਾਂ ਪਹਿਲਾਂ ਹੀ ਹੈ ਤੁਹਾਡੇ ਅੱਖਾਂ 'ਚ ਕਿ ਹੋਰ ਵੀ ਕੋਈ ਡਿਊਟੀ ਵਾਲੇ ਅਫਸਰ ਨੇ ਪ੍ਰੇਰਿਤ ਕੀਤਾ ਮਤਲਬ?
ਹੋ ਸਕਦਾ ਕਿਸੇ ਨੇ ਹੋਰ ਵੀ ਕੀਤਾ ਹੋਵੇ। ਸਾਡੇ ਸ- ਆਪਣਾ ਸਰਦਾਰ ਦਲਜੀਤ ਸਿੰਘ ਜੀ ਹੈਗੇ ਨੇ ਐਸਸੀ ਸਾਹਿਬ, ਜਿਹੜੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਨੇ, ਉਹ ਵੀ ਬਹੁਤ ਇਹੋ ਜਿਹਾ ਉਪਰਾਲਾ ਕਰਦੇ, ਬੱਚਿਆਂ ਨੂੰ ਸਕੂਲਾਂ ਵਿੱਚ ਜਾ ਕੇ ਪ੍ਰੇਰਦੇ ਨੇ, ਉਹਨਾਂ ਦੀ ਮੀਟਿੰਗਾਂ ਕਰਦੇ ਨੇ, ਸਕੂਲਾਂ ਵਿੱਚ ਮੀਟਿੰਗਾਂ ਕਰਕੇ ਬੱਚਿਆਂ ਨੂੰ ਸਕੂਲਾਂ ਵਿੱਚ ਪ੍ਰੇਰਦੇ ਨੇ ਵੀ ਅੱਜ ਤੋਂ ਬਾਅਦ ਚਾਈਨਾ ਡੋਰ ਨਹੀਂ ਉਡਾਉਣੀ, ਪ੍ਰਣ ਕਰਾਉਂਦੇ ਨੇ ਉਹਨਾਂ ਕੋਲੋਂ।
ਜੀ ਜੀ।
ਇਹ ਵੀ ਸਰਦਾਰ ਹਰਪਾਲ ਸਿੰਘ ਜੀ ਨੇ, ਸਾਡੇ ਸੀ ਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਨੇ ਉਹਨਾਂ ਨੂੰ ਸਮਝਾ ਪ੍ਰੇਰਿਆ ਹੋਇਆ। ਸਰਦਾਰ ਦਲਜੀਤ ਸਿੰਘ ਜੀ ਨੇ S I traffic education cell ਦੇ, ਉਹ ਵੀ ਜਾ ਕੇ ਘਰ ਘਰ ਜਾ ਕੇ ਵੀ ਕੋਸ਼ਿਸ਼ ਕਰਦੇ ਨੇ, ਜਿੱਥੇ ਵੀ ਉਹਨਾਂ ਨੂੰ ਮ- ਮੌਕਾ ਮਿਲਦਾ ਉਹ ਸਕੂਲਾਂ ਜਾ ਰਹੇ ਨੇ, ਸਕੂਲਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਮਝਾਉਂਦੇ ਨੇ, ਟੀਚਰਾਂ ਨੂੰ, ਪ੍ਰਿੰਸੀਪਲਾਂ ਰਾਹੀਂ ਉਹਨਾਂ ਨੂੰ ਸਮਝਾ ਕੇ ਇਹ ਦੱਸਦੇ ਨੇ ਵੀ ਭਾਈ ਅੱਜ ਤੋਂ ਬਾਅਦ ਚਾਈਨਾ ਡੋਰ ਨਾਲ ਗੁੱਡੀ ਨਹੀਂ ਉਡਾਉਣੀ, ਧਾਗੇ ਵਾਲੀ ਡੋਰ ਨਾਲ ਗੁੱਡੀ ਉਡਾਓ ਤਾਂ ਕਿ ਅਸੀਂ ਆਪਣੀ ਜਾਨ ਮਾਲ ਦੀ ਰਾਖੀ ਕਰ ਸਕੀਏ, ਸਾਡੀ ਜਾਨ ਬਚ ਸਕੇ।
ਪਰ ਇੰਨੀਆਂ ਜਾਨਾਂ ਜਾਣ ਦੇ ਬਾਵਜੂਦ ਵੀ, ਇੰਨੇ ਜ਼ਖਮੀ ਹੋਣ ਦੇ ਬਾਵਜੂਦ ਲੋਕ ਕਿਉਂ ਨਹੀਂ ਬਾਜ਼ ਆ ਰਹੇ?
ਇਹ ਸਾਡੀ ਮਾੜੀ ਮੱਤ ਹੈ, ਸੋਚ ਮਾੜੀ ਆ ਜਿਹੜੇ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਹਟਾਉਂਦੇ।
ਕੀ ਅਪੀਲ ਹੈ ਤੁਹਾਡੇ ਵੱਲੋਂ?
ਇਹ ਸਾਡੀ ਇਹੀ ਬੇਨਤੀ ਹੈ ਵੀ ਜੇ ਕਿਸੇ ਦੇ ਬੱਚੇ ਦੀ ਗਈ, ਸਾਡੇ ਦੇ ਵੀ ਜਾ ਸਕਦੀ ਹੈ, ਕਿਸੇ ਡੋਰ ਫੇਰੀ ਸਾਡੇ ਦੇ ਫਿਰ ਸਾਡੇ ਵੀ ਫਿਰ ਸਕਦੀ ਆ। ਸਾਡੇ ਮੁਹੱਲੇ 'ਚ ਵੀ ਇਸ ਤਰ੍ਹਾਂ ਦਾ ਇੱਕ ਕਾਂਡ ਹੋਇਆ ਸੀ ਪਿਛਲੇ ਸਾਲ, ਉਹ ਸਾਰੇ ਕਮ ਸੇ ਕਮ ਉਹਦੇ ਚਾਲੀ ਪੰਜਾਹ ਟਾਂਕੇ ਲੱਗੇ ਸੀ, ਸਾਰੀ ਗਰਦਨ ਫਿਰ ਗਈ ਸੀ, ਲੇਕਿਨ ਸ਼ੁਕਰ ਹੈ ਪਰਮਾਤਮਾ ਦਾ ਉਸ ਬੱਚੇ ਦਾ ਬਚਾਅ ਹੋ ਗਿਆ।
ਉਹਨੂੰ ਵੇਖ ਕੇ ਹੀ ਇਹ ਡੋਰ ਬੰਦ ਕੀਤੀ ਗਈ ਤੁਹਾਡੇ ਵੱਲੋਂ ਹੀ ਉਪਰਾਲਾ?
ਉਹਨੂੰ ਵੀ ਦੇਖਿਆ, ਹੋਰ ਵੀਡੀਓ ਵੀ ਦੇਖੀਆਂ ਸਨ, ਜਿਸ ਕਰਕੇ ਮਨ 'ਚ ਵੀ ਇੱਕ ਵਲਵਲਾ ਉੱਠਿਆ ਵੀ ਭਾਈ ਇਹ ਗਲਤ ਗੱਲ ਹੈ।
ਠੀਕ ਹੈ। ਖਰੀਦ ਕੇ ਲਿਆ ਰਹੇ ਆ।
ਅਜੀ ਲੋਕੀ ਖਰੀਦ ਕੇ ਲਿਆ ਰਹੇ। ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਇਹ ਆ ਕਿ ਲੋਕੀ ਕਿਉਂ ਖਰੀਦਦੇ ਪਏ? ਵੇਚਣ ਵਾਲੇ ਉਨੀ ਦੇਰ ਤੱਕ ਵੇਚੀ ਜਾਣੇ ਜਦੋਂ ਖਰੀਦਦਾਰ ਉਹਦੇ ਹੋਣਗੇ। ਅਸੀਂ ਖਰੀਦਦਾਰ ਜਿਹੜੇ ਹੈਗੇ ਆ, ਅਸੀਂ ਖੁਦ ਖਰੀਦਦਾਰ ਜਿਹੜੇ ਅਸੀਂ ਬੰਦ ਹੋਵਾਂਗੇ ਤੇ ਫਿਰ ਲੋਕਾਂ ਨੂੰ ਅਸੀਂ ਇਹ ਕਰਾਂਗੇ।
ਹੂੰ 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 ਦੇਖੋ ਕਿ ਆ ਬੱਚਾ ਇੱਕ ਹੋਰ ਲੈ ਕੇ ਆਇਆ ਲੱਭ ਕੇ।
ਭਾਜੀ ਇਹ ਬੱਚਾ ਲੈ ਕੇ ਆਇਆ, ਇਹ ਧਾਗੇ ਵਾਲੀ ਡੋਰ ਆ।
ਜੀ।
ਜੇ ਇਹ ਧਾਗੇ ਵਾਲੀ ਡੋਰ ਆ, ਇਹ ਇਹ ਜਿਹਨੂੰ ਜਦੋਂ ਤੁਸੀਂ ਆਪਾਂ ਵੇਖਦੇ ਆ, ਦੇਖੋ ਇਹ ਟੁੱਟ ਜਾਂਦੀ ਆ।
ਜੀ।
ਜਿਹੜੀ ਚਾਈਨਾ ਡੋਰ ਆ ਉਹ ਤੁਹਾਡੇ ਹੱਥ ਵੱਢ ਦੂਗੀ ਪਰ ਉਹ ਟੁੱਟੂਗੀ ਨਹੀਂ।
ਇੱਕ ਵਾਰੀ ਤੋੜ ਕੇ ਵਿਖਾਓ ਜੀ ਦੋ ਤਿੰਨ ਵਾਰੀ।
ਇਹ ਬਿਲਕੁਲ ਆਰਾਮ ਨਾਲ ਅਸੀਂ ਇੱਥੋਂ ਤੋੜ ਸਕਦੇ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ ਜਿਹੜੇ ਚਾਈਨਾ ਡੋਰ ਵਰਤ ਰਹੇ ਆ?
ਮੈਸੇਜ ਇਹੋ ਹੀ ਆ ਵੀ ਆਪਾਂ ਲੋਕਾਂ ਨੂੰ ਜਿਹੜਾ ਆ ਉਹ ਜਾਗਰੂਕ ਹੋਣਾ ਚਾਹੀਦਾ ਆ। ਅਸੀਂ ਆਪਣੇ ਬੱਚਿਆਂ ਨੂੰ ਕਹੀਏ, ਅਸੀਂ ਕੀ ਕਰਦੇ ਆ, ਅਸੀਂ ਦੂਜੇ ਦੇ ਬੱਚਿਆਂ ਉੱਤੇ ਐਲੀਗੇਸ਼ਨ ਲਾ ਦਿੰਦੇ, ਫਲਾਣੇ ਦਾ ਬੱਚਾ ਉਡਾਉਂਦਾ, ਉਹਦਾ ਉਡਾਉਂਦਾ।
ਸਿਰ ਤੋਂ ਸਿਰ ਤੋਂ ਤਾਂ ਲਾ।
ਅਸੀਂ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਰੋਕਦੇ? ਅਸੀਂ ਆਪਣੇ ਬੱਚਿਆਂ ਨੂੰ ਕੋਠੇ ਚੜ੍ਹ ਕੇ ਕਿਉਂ ਨਹੀਂ ਦੇਖਦੇ ਵੀ ਉਹ ਬੱਚਾ ਕਿਹੜੀ ਡੋਰ ਨਾਲ ਉਡਾ ਰਿਹਾ? ਪੇਰੈਂਟਸ ਦਾ ਸਭ ਤੋਂ ਵੱਡਾ ਹੱਥ ਆ ਵੀ ਉਹ ਆਪਣੇ ਬੱਚਿਆਂ ਨੂੰ ਰੋਕਣ ਤਾਂ ਕਿ ਕੋਈ ਇਹੋ ਜਿਹਾ, ਕਿਉਂਕਿ ਇਹ ਗੁਨਾਹ ਆ, ਇਹ ਮਰਡਰ ਆ। ਅੱਗੇ ਜਿਹੜੇ ਬੱਚੇ ਨੂੰ ਦੂਸਰੇ ਬੱਚੇ ਦੇ ਗਲਾ ਵੱਢਿਆ ਜਾਂਦਾ, ਇਹ ਅਟੈਂਪਟ ਆਫ ਮਰਡਰ ਆ। ਔਰ ਇਹ ਸਰਕਾਰ ਨੂੰ ਇਹ ਵੀ ਚਾਹੀਦਾ ਵੀ ਸਖਤ ਤੋਂ ਸਖਤ ਸਜ਼ਾ ਹੋਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹ ਚੀਜ਼ ਦਾ।
ਇਹ ਤੇ ਕਿਹੜੀ ਕਿਹੜੀ ਧਾਰਾ ਲੱਗਣੀ ਚਾਹੀਦੀ ਹੈ ਜੀ ਇਹਦੇ ਨੂੰ?
ਸਰ ਇਹ 'ਤੇ ਜਿਹੜੀ ਮਰਡਰ ਦੀ ਧਾਰਾ ਆ ਤਿੰਨ ਸੌ ਸੱਤ, ਤਿੰਨ ਸੌ ਪਰਚਾ ਕੱਟਣਾ ਚਾਹੀਦਾ ਉਸੇ ਐਟ ਅ ਟਾਈਮ। ਔਰ ਇਹਨੂੰ ਜਿਹੜੇ ਛਡਾਉਣ ਆਉਂਦੇ ਨੇ ਉਹਨਾਂ ਨੂੰ ਵੀ ਉੱਥੇ ਥਾਣੇ 'ਚ ਬਿਠਾਉਣਾ ਚਾਹੀਦਾ ਵੀ ਤੁਸੀਂ ਇਹਨਾਂ ਨੂੰ ਛਡਾਉਣ ਆਏ, ਕੀ ਗੱਲ ਪਹਿਲਾਂ ਤੋਂ ਕਿਉਂ ਨਹੀਂ ਰੋਕਿਆ ਇਹਨਾਂ ਨੂੰ?
ਠੀਕ ਹੈ।